ਸਦਾ ਚੁੱਪ ਰਹਿਣ ਵਾਲਾ ਪੁੱਤ। ਕਈ ਘਰਾਂ ਵਿੱਚ ਜੰਗ ਜ਼ਮੀਨ ਦੀ ਨਹੀਂ ਹੁੰਦੀ, ਲਫ਼ਜ਼ਾਂ ਦੀ ਹੁੰਦੀ ਹੈ। ਮੇਰੇ ਘਰ ਵਿੱਚ ਵੀ ਇੱਕ ਜੰਗ ਸੀ। ਇੱਕ ਪਾਸੇ ਮਾਂ, ਦੂਜੇ ਪਾਸੇ ਵਹੁਟੀ, ਤੇ ਵਿੱਚ ਸੀ ਮੈਂ, ਇੱਕ ਚੁੱਪ ਰਹਿਣ ਵਾਲਾ ਪੁੱਤ। ਮਾਂ ਬੰਨਸੋ ਕਹਿੰਦੀ, ਇਹ ਘਰ ਸਾਡਾ ਹੈ। ਵਹੁਟੀ ਜੀਤ ਕਹਿੰਦੀ, ਮੈਂ ਵੀ ਤੇਰੇ ਪੁੱਤ ਦੀਪ ਦੀ ਘਰਵਾਲੀ ਹਾਂ, ਤਾਂ ਇਹ ਘਰ ਮੇਰਾ ਵੀ ਹੈ। ਦੀਪ ਦੋਹਾਂ ਨੂੰ ਵੇਖਦਾ, ਦੋਹਾਂ ਦੀ ਗੱਲ ਸੁਣਦਾ, ਪਰ ਕਦੇ ਕਿਸੇ ਨੂੰ ਉਲਟ ਜਵਾਬ ਨਹੀਂ ਦਿੰਦਾ। ਦੀਪ ਹਮੇਸ਼ਾ ਚੁੱਪ ਰਹਿੰਦਾ ਸੀ, ਕਿਉਂਕਿ ਉਹ ਆਪਣੀ ਮਾਂ ਬੰਨਸੋ ਨੂੰ ਵੀ ਪਿਆਰ ਕਰਦਾ ਸੀ ਅਤੇ ਆਪਣੀ ਹਮਸਫ਼ਰ ਜੀਤ ਨੂੰ ਵੀ। ਦੀਪ ਮੇਰਾ ਪੁੱਤ ਸੀ, ਪਰ ਹੁਣ ਇਹ ਸਿਰਫ ਆਪਣੀ ਘਰਵਾਲੀ ਜੀਤ ਦੀ ਹੀ ਸੁਣਦਾ ਹੈ। ਜੀਤ ਬੋਲਦੀ ਹੈ ਕਿ ਇੱਥੇ ਵਿਆਹ ਕੇ ਆਈ ਹਾਂ, ਮੇਰੀ ਵੀ ਇੱਜ਼ਤ ਹੈ, ਮੈਂ ਇਕੱਲੀ ਨੌਕਰਾਨੀ ਨਹੀਂ। ਦੀਪ ਦੋਨਾਂ ਦੀ ਗੱਲਾਂ ਵਿੱਚ ਸੱਚ ਵੇਖਿਆ, ਪਰ ਹਾਲਾਤਾਂ ਵਿੱਚ ਝੂਠ। ਦੀਪ ਰੋਜ਼ ਰਾਤ ਨੂੰ ਨੀਂਦ ਦੇ ਬਦਲੇ ਹੰਝੂ ਪੀਂਦਾ ਹੈ, ਪਰ ਕਦੇ ਕਿਸੇ ਨੂੰ ਕੁਝ ਨਾ ਦੱਸਦਾ। ਦੋਵੇਂ ਰੁੱਸ ਜਾਣ ਪਰ ਮੈਂ ਖੁਦ ਨੂੰ ਕਿਵੇਂ ਸਮਝਾਵਾਂ? ਇੱਕ ਦਿਨ ਮਾਂ ਬੰਨਸੋ ਨੇ ਕਿਹਾ, ਦੀਪ ਤੂੰ ਚੁੱਪ ਰਹਿੰਦਾ ਹੈ, ਮੈਨੂੰ ਸਮਝਦਾ ਨਹੀਂ। ਦੂਜੇ ਦਿਨ ਵਹੁਟੀ ਨੇ ਵੀ ਕਿਹਾ, ਤੁਸੀਂ ਹਮੇਸ਼ਾ ਮਾਂ ਦੇ ਪਾਸੇ ਹੋ, ਮੈਨੂੰ ਕਦੇ ਨਹੀਂ ਸਮਝਦੇ। ਪਰ ਕਿਸੇ ਨੇ ਮੈਨੂੰ ਕਦੇ ਨਹੀਂ ਪੁੱਛਿਆ, ਤੂੰ ਵੀ ਠੀਕ ਹੈ ਕਿ ਨਹੀਂ। ਚੁੱਪ ਰਹਿਣ ਵਾਲਾ ਪੁੱਤ ਕਮਜ਼ੋਰ ਨਹੀਂ ਹੁੰਦਾ। ਉਹ ਸਿਰਫ ਆਪਣੇ ਦਿਲ ਦੀ ਆਵਾਜ਼ ਨੂੰ ਦੁਨੀਆ ਤੋਂ ਲੁਕਾਉਂਦਾ ਹੈ, ਕਿਉਂਕਿ ਉਹ ਆਪਣੇ ਘਰ ਦੀ ਇੱਜ਼ਤ ਲੋਕਾਂ ਵਿੱਚ ਨਹੀਂ ਰੋਲਣਾ ਚਾਹੁੰਦਾ ਸੀ। ਜੇ ਇਹ ਕਹਾਣੀ ਨੇ ਤੁਹਾਡੀ ਰੂਹ ਨੂੰ ਛੋਹਿਆ ਹੈ, ਤੇ ਕਿਰਪਾ ਕਰਕੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹ ਹੈ Zindgi Junction Official, real stories, real emotions, real you.